ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਸੰਤ ਰਣਜੀਤ ਸਿੰਘ ਢਿੰਡਰੀਆਂ ਵਾਲੇ, ਜਿਨ੍ਹਾਂ ਨੇ ਅੱਗੇ ਵੀਡੀਓ ਦੇ ਵਿੱਚ ਤੁਸੀਂ ਸੁਣ ਸਕਦੇ ਹੋ, ਜਿਨ੍ਹਾਂ ਨੇ ਕਿਸਾਨਾਂ ਦੇ ਪ੍ਰਤੀ ਪਰਾਲੀ ਨੂੰ ਅੱਗ ਲਾ ਰਹੇ ਆ ਜੋ ਲੋਕ, ਉਹਨਾਂ ਬਾਰੇ ਕੁਝ ਗੱਲਾਂ ਆਪਣੇ ਦੀਵਾਨ ਦੇ ਵਿੱਚ ਕੀਤੀਆਂ। ਸੁਣੋ ਇਸ ਦੀਵਾਨ ਦੇ ਵਿੱਚ ਮਹਾਰਾਜ ਕੀ ਕਹਿ ਰਹੇ ਆ।
ਚਰਨਾਂ ਦੀ ਜੀ ਮੌਜ ਬੜੀ, ਚਰਨਾਂ ਦੀ ਜੀ ਮੌਜ ਬੜੀ, ਚਰਨਾਂ ਦੀ ਜੀ ਮੌਜ।
ਧੂੰਆਂ ਇੰਨਾ ਜਿੰਨਾ ਇੱਥੇ ਤੇ ਸਾਡਾ ਇੱਧਰ ਅੱਗੇ ਸੰਗਰੂਰ ਜ਼ਿਲ੍ਹਾ ਜਾਂ ਹੋਰ ਇਹ ਜ਼ਿਆਦਾ ਗਿਣੇ ਗਏ ਧੂੰਏਂ ਦੇ ਵਿੱਚ ਬਹੁਤ ਜਿੱਥੇ ਅੱਗ ਲੱਗਦੀ ਹੈ। ਮੈਂ ਅੱਜ ਦਿਨੇ ਵੀ ਕਲਗੀਧਰ ਹਾਲ 'ਚ ਗੱਲ ਕਰ ਰਿਹਾ ਸੀ ਕਿ ਦਵਾਈਆਂ ਤੇ ਅਸੀਂ ਜ਼ਿਆਦਾ ਖਰਚਾ ਕਰ ਲੈਣਾ। ਅਸੀਂ ਹੁਣ ਜ਼ੁਕਾਮ ਖੰਘ ਲੱਗ ਜਾਣਾ, ਪੰਜਾਬ ਨੇ ਦਵਾਈਆਂ ਤੇ ਜ਼ਿਆਦਾ ਪੈਸਾ ਲਾ ਲੈਣਾ। ਜੇ ਟੋਟਲ ਕਰ ਲਈਏ ਤੇ ਹਿਸਾਬ ਕਿਤਾਬ ਲਾਈਏ ਤੇ ਬਾਬਾ ਜੀ ਤੁਸੀਂ ਆ ਜਾਓ, ਕੋਈ ਨਹੀਂ, ਤੁਸੀਂ ਉੱਤੇ ਆ ਜਾਓ, ਬਾਕੀ ਸਿੰਘ ਨਾਲ ਉੱਥੇ ਬਹਿ ਜਾਣਗੇ। ਤੇ ਜੇ ਆਪਾਂ ਹਿਸਾਬ ਲਾਈਏ ਵੀ ਅਸੀਂ ਇੱਕ ਸੁਣੋ ਗੱਲ ਵੀ ਇੱਕ ਤੇ ਦਵਾਈਆਂ ਤੇ ਖਰਚਾ ਜ਼ਿਆਦਾ ਕਰ ਲੈਣਾ, ਦੂਸਰਾ ਸੀ ਮੈਂ 4 5 4 5 ਨੂੰ ਜੋੜਾਂ। ਮੈਂ ਇੱਥੇ ਇਦਾਂ ਦੇ ਬੰਦੇ ਵੇਖੇ ਜਿਨ੍ਹਾਂ ਨੇ 100 100 ਬੰਦੇ ਨੂੰ ਅੰਮ੍ਰਿਤ ਛਕਾਇਆ, 2-200 ਬੰਦੇ ਨੂੰ ਅੰਮ੍ਰਿਤ ਛਕਾਇਆ ਇੱਥੇ ਲਿਆ ਲਿਆ ਕੇ 5 5 4 4 ਕਰਕੇ। ਇਸ ਕਰਕੇ ਸਾਰੇ ਜਣੇ ਜੋੜਨ ਦੀ ਕੋਸ਼ਿਸ਼ ਕਰੀਏ ਜਿੰਨਾ ਹੋ ਸਕਦਾ ਆਪਾਂ ਸਾਰੇ ਜਣੇ ਕਮਰ ਕੱਸੇ ਕਰਕੇ ਤੇ ਚੜ੍ਹਦੀ ਕਲਾ ਪਾਤਸ਼ਾਹ ਦੇ ਘਰ ਦੀ ਗੱਲ ਕਰੀਏ ਤੇ ਸਦਾ ਅਰਦਾਸ ਕਰੀਏ ਸੱਚੇ ਪਾਤਸ਼ਾਹ। ਧੰਨ ਗੁਰੂ ਗੋਬਿੰਦ ਸਿੰਘ ਸਤਿਗੁਰ ਨੇ ਵੀ ਕਿਹਾ ਸੀ, ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ।
ਓ ਖਾਲਸਾ ਜੀ ਪੜੋ ਜੀ। ਵਾਹ, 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 ਵਾਹ। ਓ ਆਓ ਖਾਲਸਾ ਜੀ, ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ, ਪਿੱਛੇ ਜੋ ਬੀਤੀ ਸੋ ਬੀਤੀ। ਵਾਹ, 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 ਵਾਹ। ਜੱਗ ਭਾਵੇਂ ਸਾਰਾ ਰੁੱਸ ਜੇ। ਵਾਹ, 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 ਵਾਹ। ਜੱਗ ਭਾਵੇਂ ਸਾਰਾ ਰੁੱਸ ਜੇ। ਵਾਹ, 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 ਵਾਹ। ਆਏ ਸੁਣ ਜਨ ਕੋ ਸੇ ਨਾਮ ਹਰ ਕੈ ਲਾਗੇ। ਆਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਗੁਰੂ ਸੰਤਾ ਪੂਰੇ ਸੁਣੀ ਸੱਚੀ ਬਾਣੀ। ਸੁਣਦੇ ਪੁਨੀਤ ਕਹਤੇ ਪਵਿੱਤ ਸਤਿਗੁਰ ਹੈ ਭਰਪੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।